ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, Farmer's Welfare Hub ਦੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਤੰਦਰੁਸਤ ਤੇ ਸਿਹਤਮੰਦ ਹੋਵੋਗੇ। ਕਿਸਾਨ ਵੀਰੋ, ਜੋ ਝੋਨੇ ਦੀ ਮੰਡੀ 'ਚ ਆਵਕ, ਜੋ ਅਗੇਤਾ ਝੋਨਾ ਲੱਗਿਆ ਸੀ, ਉਹ ਸ਼ੁਰੂ ਹੋ ਗਈ ਹੈ ਤੇ ਇਹਨਾਂ 'ਚੋਂ ਜੋ ਮੇਨ ਕਿਸਮ 1509, 1121, ਜੋ ਮੇਨ ਅਗੇਤੀਆਂ ਅਗੇਤੀਆਂ ਕਿਸਮਾਂ ਨੇ ਜਾਂ ਥੋੜ੍ਹੇ ਸਮੇਂ ਦੀਆਂ ਕਿਸਮਾਂ ਨੇ, ਉਹਨਾਂ ਦੀ ਜੋ ਸ਼ੁਰੂਆਤ ਮੰਡੀ 'ਚ ਆਉਣੀ ਹੋ ਗਈ ਹੈ। ਤੇ ਇਹ ਜੋ ਮੇਨ ਹਰਿਆਣਾ ਦੇ ਕੁਛ ਹਿੱਸੇ, ਪੰਜਾਬ ਦੇ, ਯੂਪੀ ਦੇ ਆਲੇ ਦੁਆਲੇ ਹਿੱਸੇ ਦੀਆਂ ਕੁਛ ਮੰਡੀਆਂ 'ਚ ਇਹ ਆਵਕ ਸ਼ੁਰੂ ਹੋਈ ਹੈ ਤੇ ਕੀ ਸ਼ੁਰੂਆਤੀ ਦਿਨਾਂ ਦੇ ਰੇਟ ਨੇ ਤੇ ਕੀ ਅੱਗੇ ਸੰਭਾਵਨਾ ਲੱਗਦੀ ਹੈ, ਉਹ ਸਾਰੀ ਚਰਚਾ ਆਪਾਂ ਇਸ ਵੀਡੀਓ 'ਚ ਕਰਾਂਗੇ। ਸਭ ਤੋਂ ਪਹਿਲੇ ਕਿਹੜੇ ਮੇਰੇ ਕਿਸਾਨ ਵੀਰ ਚੈਨਲ ਤੇ ਨਵੇਂ ਨੇ, ਕਿਰਪਾ ਕਰਕੇ ਰੈੱਡ ਬਟਨ ਪ੍ਰੈਸ ਕਰਕੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਤਾਂ ਜੋ ਆਉਣ ਵਾਲੇ ਦਿਨਾਂ 'ਚ ਜਿਵੇਂ ਜਿਵੇਂ ਝੋਨੇ ਦਾ, ਨਰਮੇ ਦਾ ਅੱਗੇ ਸੀਜ਼ਨ ਆਏਗਾ, ਤੁਹਾਨੂੰ ਜੋ ਨਵੀਂ ਮੰਡੀ ਅਪਡੇਟ, ਤਾਜ਼ੇ ਰੇਟ ਸਮੇਂ ਸਿਰ ਮਿਲਦੇ ਰਹਿਣ। ਤੋ ਸਭ ਤੋਂ ਪਹਿਲੇ ਆਪਾਂ ਵੀਡੀਓ ਸ਼ੁਰੂ ਕਰਦੇ ਹਾਂ। ਸੋ ਤਰਾਵੜੀ ਮੰਡੀ 'ਚ ਜੋ 1509 ਝੋਨਾ ਨਵਾਂ, ਉਹਦਾ ਜੋ ਰੇਟ ਹੈ 2450 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗਿਆ। ਉਸ ਤੋਂ ਬਾਅਦ ਲਾਡਵਾ ਮੰਡੀ ਜੋ 1509 ਕੰਬਾਈਨ ਵਾਲੀ ਸੀ, ਨਵਾਂ ਝੋਨਾ ਇਹ ਵੀ, ਤੇ 2330 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗੀ ਹੈ। ਬੁਲੰਦਸ਼ਹਿਰ ਮੰਡੀ 'ਚ 1509 ਹੱਥ ਵਾਲੀ ਦਾ ਰੇਟ 2600 ਰੁਪਏ ਪ੍ਰਤੀ ਕੁਆਂਟਲ ਰਿਹਾ ਹੈ। ਘਰੌਂਡਾ ਮੰਡੀ 1509 ਹੱਥ ਵਾਲੇ ਦਾ ਰੇਟ 2525 ਰੁਪਏ ਪ੍ਰਤੀ ਕੁਆਂਟਲ। ਗਦਰਪੁਰ ਮੰਡੀ ਜੋ PR 26 ਦਾ ਰੇਟ ਹੈ 1770 ਰੁਪਏ, 1509 ਹੱਥ ਵਾਲੀ ਦਾ ਰੇਟ 2450 ਰੁਪਏ ਪ੍ਰਤੀ ਕੁਆਂਟਲ। ਦਬਰਾ ਮੰਡੀ ਜੋ ਝੋਨਾ 1509 ਹੈ, ਕੰਬਾਈਨ ਵਾਲਾ 2600 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗਿਆ। ਕਰਨਾਲ ਮੰਡੀ 'ਚ ਜੋ ਸਭ ਤੋਂ ਉੱਪਰ ਦਾ ਰੇਟ 1509 ਹੱਥ ਵਾਲੀ ਦਾ 2600 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗਿਆ। ਉਸ ਤੋਂ ਬਾਅਦ ਖੈਰ ਮੰਡੀ 1509 ਹੱਥ ਵਾਲੀ ਦਾ ਰੇਟ 2581 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗਿਆ। ਕੋਸੀ ਕਲਾਂ ਮੰਡੀ 'ਚ 1509 ਕੰਬਾਈਨ ਵਾਲਾ 2550 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਲੱਗਿਆ। ਉਸ ਤੋਂ ਬਾਅਦ ਰਾਜਸਥਾਨ ਬੂੰਦੀ ਮੰਡੀ ਦੀ ਗੱਲ ਕਰੀਏ ਤਾਂ ਨਵਾਂ 1509 ਝੋਨਾ ਹੱਥ ਵਾਲਾ 2300 ਰੁਪਏ ਪ੍ਰਤੀ ਕੁਆਂਟਲ। 1509 ਜਿਹੜਾ ਪੁਰਾਣਾ ਹੈ, ਉਹ 2950 ਤੋਂ ਲੈ ਕੇ 3150 ਰੁਪਏ ਪ੍ਰਤੀ ਕੁਆਂਟਲ ਤੱਕ ਚੱਲ ਰਿਹਾ। ਸੋ ਜੋ ਨਵਾਂ ਝੋਨਾ ਹੈ, ਉਹਦਾ ਰੇਟ ਜੋ 300-400 ਦਾ ਫਰਕ ਹੈ, ਕਿਉਂ ਨਵੇਂ ਝੋਨੇ ਦੇ ਵਿੱਚ ਨਮੀ ਹੋਣ ਕਰਕੇ ਜੋ ਰੇਟ ਦਾ ਸ਼ੁਰੂਆਤੀ ਦਿਨਾਂ 'ਚ ਫਰਕ ਰਹਿੰਦਾ। ਉਸ ਤੋਂ ਬਾਅਦ ਬੂੰਦੀ ਮੰਡੀ ਸੁਗੰਧਾ ਝੋਨਾ 2400 ਰੁਪਏ ਪ੍ਰਤੀ ਕੁਆਂਟਲ ਵਿਕਿਆ, 17 18 3700 ਰੁਪਏ, 18 47 3100 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਵਿਕਿਆ। ਨਰੇਲਾ ਮੰਡੀ 1509 21 ਰੁਪਏ, 17-18 4150 ਰੁਪਏ ਪ੍ਰਤੀ ਕੁਆਂਟਲ ਰਿਹਾ ਹੈ ਤੇ 1509 2400 ਰੁਪਏ ਪ੍ਰਤੀ ਕੁਆਂਟਲ ਰਿਹਾ। ਉਸ ਤੋਂ ਬਾਅਦ ਤਰਾਵੜੀ ਮੰਡੀ ਦੀ ਗੱਲ ਕਰਦੇ ਹਾਂ, ਜੋ ਨਵਾਂ 1509 ਹੈ 2600 ਰੁਪਏ ਪ੍ਰਤੀ ਕੁਆਂਟਲ, 11-21 ਦਾ ਰੇਟ ਹੱਥ ਵਾਲੀ ਦਾ 4550 ਰੁਪਏ, 17-18 4300 ਰੁਪਏ, ਸਰਬਤੀ ਝੋਨਾ 2320 ਰੁਪਏ, ਸੁਗੰਧਾ ਝੋਨਾ 2550 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਵਿਕਿਆ। ਉਸ ਤੋਂ ਬਾਅਦ ਬਾਸਮਤੀ ਝੋਨਾ ਜੋ ਹੈ 5500 ਰੁਪਏ ਵਿਕਿਆ। ਪਿਪਰੀ ਮੰਡੀ ਪੂਸਾ ਝੋਨਾ 3413 ਰੁਪਏ ਪ੍ਰਤੀ ਕੁਆਂਟਲ ਦੇ ਹਿਸਾਬ ਨਾਲ ਵਿਕਿਆ। ਸੋ ਕਿਸਾਨ ਵੀਰੋ, ਇਹ ਮੇਨ ਮੇਨ ਮੰਡੀਆਂ ਦੇ ਰੇਟ ਸੀ ਤੁਹਾਡੇ ਨਾਲ ਸਾਂਝੇ ਕੀਤੇ ਨੇ ਤੇ ਅੱਗੇ ਆਉਣ ਵਾਲੇ ਦਿਨਾਂ 'ਚ ਜਿਵੇਂ ਜਿਵੇਂ ਜ਼ਿਆਦਾ ਮੰਡੀਆਂ ਦੇ ਰੇਟ ਆਉਣਗੇ, ਤੁਹਾਡੇ ਨਾਲ ਸਾਂਝੇ ਕਰਦੇ ਰਹਾਂਗੇ। ਹਰਿਆਣਾ ਪੰਜਾਬ ਦੀਆਂ ਮੰਡੀਆਂ ਦੇ ਰੇਟ ਸਭ ਤੋਂ ਪਹਿਲੇ ਤੁਹਾਡੇ ਤੱਕ ਲੈ ਕੇ ਆਉਂਦੇ ਰਹਾਂਗੇ। ਉਹਦੇ ਲਈ ਤੁਸੀਂ Farmer's Welfare Hub ਦੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਤਾਂ ਜੋ ਤਾਜ਼ੀ ਅਪਡੇਟਡ ਜਾਣਕਾਰੀ ਤੁਹਾਡੇ ਤੱਕ ਸਮੇਂ ਸਿਰ ਪਹੁੰਚ ਸਕੇ। ਬਹੁਤ ਬਹੁਤ ਧੰਨਵਾਦ ਕਿਸਾਨ ਵੀਰੋ, ਤੁਹਾਡਾ ਦਿਨ ਸ਼ੁਭ ਹੋਵੇ।